ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਐਚ ਐਫ ਤੇ ਜਰਸੀ ਵਹਿੜਾਂ ਦਾ ਟੌਪ ਕਲਾਸ ਦਾ ਫਾਰਮ ਦਿਖਾਉਂਦੇ ਪਏ। ਇਹਦੇ ਵਿੱਚ ਇੱਕ ਜਰਸੀ ਤੇ ਇੱਕ ਐਚ ਐਫ ਦੋ ਵਹਿੜਾਂ ਸੇਲ ਆ ਜਿਹੜੀਆਂ, ਜਿਨ੍ਹਾਂ ਦਾ ਬਾਇਓ ਡਾਟਾ ਤੁਹਾਨੂੰ ਸਾਰਾ ਮਿਲੂਗਾ। ਸੋ ਦੇਖੋ ਵੀਰ, ਮਿਲਕਿੰਗ ਹੋਈ ਜਾਂਦੀ ਹੈ, ਸ਼ਾਮ ਦਾ ਟਾਈਮ ਆ ਤੇ ਦੋ ਵਹਿੜਾਂ ਜਿਹੜੇ ਸੇਲ ਆ ਉਹ ਆਪਾਂ ਵੀਰ ਤੋਂ ਇਨਫੋਰਮੇਸ਼ਨ ਲੈ ਕੇ ਦੇਵਾਂਗੇ। ਇੱਧਰ ਵੀਰ ਦੇ ਕਾਫ ਵਗੈਰਾ ਘਰੇ ਹੋਮ ਬਰੀਡ ਤਿਆਰ ਕਰੀ ਵੀ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਬਾਈ ਜੀ ਆਪਣਾ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਮੇਰਾ ਮਨਜੀਤ ਸਿੰਘ, ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲਾ ਪੈ ਗਿਆ।
ਹਾਂਜੀ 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 ਵੀਰੇ।
ਮੋਬਾਈਲ ਨੰਬਰ ਜੀ ਆਪਣਾ
ਮੋਬਾਈਲ ਨੰਬਰ ਪਚੱਤਰ ਜ਼ੀਰੋ ਛਿਆਸੀ ਛਿਆਸੀ ਇੱਕ ਸੌ ਦਸ ਜੀ।
ਪਚੱਤਰ ਜ਼ੀਰੋ ਛਿਆਸੀ
ਛਿਆਸੀ ਇੱਕ ਸੌ ਦਸ।
ਛਿਆਸੀ ਇੱਕ ਸੌ ਦਸ। ਤੇ ਅੱਜ ਆਪਾਂ ਤੇਰੇ ਫਾਰਮ ਦੇ ਵਿੱਚੋਂ ਵੀਡੀਓ ਕਵਰ ਕਰਦੇ ਆ।
ਹਾਂਜੀ ਹਾਂਜੀ
ਪਹਿਲੀ ਗੱਲ ਤਾਂ ਦੇਖ ਕੇ ਯਾਰ ਮਨ ਖੁਸ਼ ਹੁੰਦਾ, ਸ਼ੌਂਕ ਪੈਦਾ ਹੁੰਦਾ ਹਨਾ। ਕਿੰਨੇ ਕੁ ਸਾਲਾਂ ਤੋਂ ਫਾਰਮ ਤਿਆਰ ਕਰਿਆ ਵਾ ਆਪਣਾ?
ਹਾਂਜੀ ਹਾਂਜੀ ਵੀਰੇ। ਇਹ ਵੀਰੇ ਪੰਜ ਕੁ ਸਾਲ ਹੋ ਗਏ ਆਪਾਂ ਨੂੰ।
ਠੀਕ ਹੈ, ਪਹਿਲਾਂ ਮੰਨ ਕੇ ਜਾਂ ਨਾਰਮਲ ਊਂ ਪਸ਼ੂ ਰੱਖਦੇ ਸੀਗੇ।
ਪਹਿਲਾਂ ਹਾਂਜੀ ਵੀਰੇ ਘਰ ਦੇ ਵਿੱਚ ਪਸ਼ੂ ਰੱਖੇ ਹੁੰਦੇ ਸੀ, ਬਰੀਡ ਤਾਂ ਉਦੋਂ ਦੀ ਵੀ ਹੈ ਵੀਰੇ ਆਪਣੇ ਕੋਲੇ ਬਾਰਾਂ ਸਾਲਾਂ ਦੀ ਹੈ।
ਠੀਕ ਹੈ, ਵੀ ਕਹਿੰਦਾ ਆਪਾਂ ਘਰੇ ਆਪਣੇ ਬਹਿੜਾ ਚੰਗੇ ਚੰਗੇ ਤਿਆਰ ਕਰ ਲਈਆਂ।
ਹਾਂਜੀ ਹਾਂਜੀ, ਦੋ ਹਜ਼ਾਰ ਬਾਰਾਂ ਤੋਂ ਕੰਮ ਕਰਦੇ ਜੀ ਉਦੋਂ।
ਠੀਕ ਹੈ, ਇਹ ਇਹਦਾ ਕੰਮ ਵੀ ਆਪਾਂ ਆਪ ਨਾਲ ਕਰਦੇ ਆ।
ਹਾਂਜੀ, ਮੈਂ ਦੋ ਹਜ਼ਾਰ ਬਾਰਾਂ ਦਾ ਹੀ ਪ੍ਰੈਕਟਿਸ ਕਰਦਾ ਸੀ ਵੀਰੇ, ਹੁਣ ਛੱਡਤੀ ਆ, ਦੋ ਹਜ਼ਾਰ ਚੌਵੀ ਛੱਡਤੀ ਸੀਗੀ, ਹੁਣ ਮੈਂ ਘਰੇ ਘਰੇ ਕੰਮ ਕਰਦਾ ਆਪਣੇ।
ਠੀਕ ਹੈ, ਹੁਣ ਘਰੇ ਬਰੀਡ ਆਪਦੀ ਤਿਆਰ ਕਰ ਲਾਂਗੇ ਤੇ ਫਿਰ ਸੀਮਨ ਵੀ ਚੰਗੇ ਵਰਤਦੇ ਹੋਵਾਂਗੇ ਟੌਪ ਤੇ।
ਹਾਂਜੀ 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 ਵੀਰੇ। ਹਾਂਜੀ ਵੀਰੇ, ਉਦੋਂ ਤੋਂ ਹੀ ਮੰਨ ਲਓ ਦੋ ਹਜ਼ਾਰ ਬਾਰਾਂ ਦੀ ਇੰਪੋਰਟਡ ਸੀਮਨ ਲਾਉਂਦੇ ਆ ਵੀਰੇ।
ਠੀਕ ਹੈ, ਮਰ ਸੀਮਨ ਇੱਧਰ ਵਾਲੀ ਵਰਤਿਆ ਆਪਣਾ।
ਨਹੀਂ, ਇੰਡੀਅਨ ਕਦੇ ਨਹੀਂ ਵੀਰੇ ਬੁੱਲ।
ਠੀਕ ਹੈ, ਬਾਹਰਲਾ ਇੰਪੋਰਟ ਹੋਏ ਭਰਨਾ।
ਹਾਂ, ਬਾ ਕੱਲੀ ਕੋਈ ਇਹ ਇਹ ਆ ਜਿਹੜੀ ਇੰਡੀਅਨ ਬੁੱਲ ਦੀ ਧੀ ਆ, ਇਹ ਹੰਟਰ ਦੀ ਧੀ ਆ ਵੀਰੇ।
ਠੀਕ ਹੈ, ਐਲ ਡੀ ਐਫ ਵਾਲੇ ਦੇ ਉਹ ਵੀ ਮੰਨ ਕੇ ਚੱਲ ਜੀ ਇੱਕ ਸੀਮਨ ਇੱਥੇ ਵਰਤਿਆ, ਉਹ ਵੀ ਫਿਰ ਚੰਗੇ ਨਾਮੀ ਰਿਕਾਰਡ ਵਾਲੇ ਦਾ ਵਰਤਿਆ, ਵੈਸੇ ਨਹੀਂ ਵਰਤਿਆ।
ਹਾਂਜੀ, ਐਲ ਡੀ ਐਫ ਵਾਲੇ ਦੀ। ਹਾਂਜੀ ਹਾਂ, ਉਹ ਵੀ ਐਂ ਸੀ ਵੀਰੇ, ਉਹਦੀ ਮਾਂ ਆਪਣੀ ਦੇਖੀ ਭਾਲੀ ਆ, ਚੰਗੀ ਮਾਂ ਸੀ, ਜ਼ਿਆਦਾ ਦੁੱਧ ਦੇਣ।
ਠੀਕ ਹੈ, ਅੱਜ ਆਪਾਂ ਦੋ ਨਗ ਸੇਲ ਕਰਨੇ ਆ।
ਹਾਂਜੀ ਹਾਂਜੀ ਵੀਰੇ।
ਜਿਵੇਂ ਵੀਰ ਕਹਿੰਦੇ ਵੀ ਟੌਪ ਤੋਂ ਟੌਪ ਵੀਰੇ ਸੀਮਨ ਸਟਾਰ ਕਿੱਥੋਂ ਤੱਕ ਚਲਿਆ ਜਾਂਦਾ ਇੰਪੋਰਟਡ?
ਵੀਰੇ ਲਗਭਗ ਵਰਲਡ ਵਾਈਡ ਦੇ ਬਿਆਸੀ ਸੌ ਰੁਪਏ ਦੀ ਰੇਂਜ 'ਚ ਆ ਮਿਲਦਾ ਗਾ ਲਗਭਗ ਵੀਰੇ, ਜਿਸ ਤੱਕ ਆਪਾਂ ਨੂੰ ਨੌਲੇਜ ਹੋ ਸਕਦਾ ਵੱਧ ਵੀ ਹੋਵੇ, ਬਟ ਇੰਨੇ ਕੁ ਦਾ ਆਪਾਂ ਨੂੰ ਪਤਾ ਗਾ।
ਠੀਕ ਹੈ, ਹਾਈਐਸਟ ਬਿਆਸੀ ਸੌ ਤੱਕ ਆ। ਠੀਕ ਹੈ, ਬਿਆਸੀ ਸੋਲਾਂ ਸੀਮਨ ਫਿਰ ਵਰਤ ਕੇ ਦੇਖ ਲਿਆ।
ਆਪਾਂ ਵੀਰੇ ਲਾਈ ਜਾਂਦੇ ਆ ਵਿੱਚੋਂ। ਇਸ ਵਾਰੀ ਜਿਹੜੀਆਂ ਆ ਪਹਿਲਣ ਵੜਾਂ ਦੇ ਲਗਭਗ ਉਹੀ ਸੀਮਨ ਲਾਇਆ ਵਾ ਆਪਾਂ ਨੂੰ, ਤਾਂ ਨਹਿਲ ਜੋ ਥੋੜੀ ਸਬਸਿਡੀ ਮਿਲੀ ਵੀ ਆ, ਉਦਾਂ ਉਹਨਾਂ ਦੀ ਕੀਮਤ ਬਿਆਸੀ ਸੌ ਰੁਪਏ ਦੇ ਲਗਭਗ ਆ।
ਠੀਕ ਹੈ, ਠੀਕ ਹੈ, ਸੀਮਨ ਦੀ ਸਬਸਿਡੀ ਆ ਜਾਂਦੀ ਹੈ। ਠੀਕ ਹੈ, ਫਿਰ ਰਿਜ਼ਲਟ ਮਿਲਦਾ ਉਹਨਾਂ ਦਾ।
ਹਾਂਜੀ ਵੀਰੇ, ਆਪਣਾ ਹਰ ਵਾਰੀ ਸੈਕਸ ਸੀਮਨ ਲਾਉਂਦੇ ਆ, ਲਗਭਗ ਨੱਬੇ ਕੁ ਪਰਸੈਂਟ ਆਪਣੇ ਕੋਲੇ ਫੀਮੇਲ ਹੀ ਹੁੰਦੀਆਂ ਨੇ।
ਠੀਕ ਹੈ, ਕਹਿੰਦਾ ਬਾਬ ਜੇ ਦਸ ਸਟਾਰ ਲੱਗ ਗਏ ਤਾਂ ਅੱਠ ਵੱਛੀਆਂ ਆਉਣਗੀਆਂ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਤੇ ਅੱਜ ਆਪਾਂ ਫੋਕਸ ਕਰਦੇ ਜਿਹੜੀ ਬੈੜ ਸਾਹਮਣੇ ਖੜੀ ਆ ਜਰਸੀ।
ਹਾਂਜੀ ਹਾਂਜੀ ਵੀਰੇ।
ਇਹ ਬਾਈ ਜੀ ਸੂੜਾ ਸੂਆ ਕਿਹੜਾ ਸੂ ਰਹੀ ਆ?
ਇਹ ਸੂਆ ਵੀਰੇ ਤੀਜਾ ਸੂਆ ਸੂਣਾ ਵੀਰੇ ਨੇ।
ਤੀਜਾ ਸੂਆ। ਕਿੰਨੇ ਟਾਈਮ ਦਾ ਆਪਣੇ ਕੋਲੇ?
ਇਹ ਵੀਰੇ ਆਪਾਂ ਪਹਿਲੇ ਸੂਏ ਸੂਈ ਵੀ ਲਈ ਸੀਗੀ।
ਅੱਛਾ, ਪਰਚੇਸ ਕਰੀ ਸੀ, ਦੋ ਸੂਏ ਦੁੱਧ ਲੈ ਲਿਆ ਇਹਦਾ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਮੰਨ ਲਓ ਪਹਿਲੇ ਸੂਏ ਉਦੋਂ ਆਪਾਂ ਦੁੱਧ ਲਿਆ ਵੀਰੇ, ਦੂਜਾ ਸੂਆ ਪੂਰਾ ਚੋਇਆ ਆਪਾਂ, ਹੁਣ ਤੀਜੇ ਲਈ ਤਿਆਰ ਹੈ।
ਠੀਕ ਹੈ, ਦੂਜੇ ਸੂਏ ਹਾਈਐਸਟ ਦੁੱਧ ਕਿੰਨੇ ਕੁ ਤੇ ਚਲੀ ਗਈ ਇਹ?
ਇਹਦਾ ਵੀਰੇ ਦੁੱਧ ਚਾਲੀ ਕਿਲੋ ਸੀਗਾ ਜੀ।
ਧੂਰੀ ਬਾਹਰ ਨਾਲ ਜਾਂ ਧੂਰੀ ਚੱਲ ਇਹਨੂੰ। ਦੂਜੇ ਸੂਏ ਚਾਲੀ ਕਿਲੋ।
ਹਾਂਜੀ ਹਾਂਜੀ ਵੀਰੇ।
ਦੇਖੋ, ਸਾਡਾ ਹੈਗਾ ਵੀਡੀਓ ਪਾਉਣ ਦਾ ਕੰਮ, ਜ਼ਿਆਦਾਤਰ ਮੈਂ ਜਾਂਦਾ ਵਪਾਰੀਆਂ ਦੇ ਘਰੇ, ਫਾਰਮ ਦੇ ਵਿੱਚੋਂ ਕਹਿਣ ਦਾ ਭਾਵ ਕਦੇ ਦੋ ਢਾਈ ਮਹੀਨੇ ਇੱਕ ਵੀਡੀਓ ਪਾਉਂਦੇ ਆ।
ਹਾਂਜੀ ਹਾਂਜੀ ਵੀਰੇ। ਹਾਂਜੀ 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 ਵੀਰੇ।
ਪਹਿਲੀ ਗੱਲ ਫਾਰਮ ਵਾਲੇ ਪਸ਼ੂ ਵਪਾਰੀ ਨੂੰ ਸੇਲ ਕਰ ਦਿੰਦੇ ਆ, ਹਨਾ?
ਹਾਂਜੀ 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 ਵੀਰੇ।
ਚੱਲ ਆਪਣੇ ਤੇ ਉਹ ਪ੍ਰੇਮ ਆ ਤੇਰੇ ਨਾਲ, ਹਨਾ?
ਹਾਂਜੀ ਹਾਂ ਭਰਾ।
ਤੇ ਗਵਾਂਢ ਮੱਥਾ ਆ ਗਿਆ, ਤੂੰ ਸੋਚੇ ਵੀ ਆਪਾਂ ਵੀਡੀਓ ਡਾਇਰੈਕਟ ਕਵਰ ਕਰਨੀ ਆ।
ਹਾਂ ਹਾਂ ਜੀ ਹਾਂ ਭਰਾ।
ਜਿਹੜੀ ਆਪਾਂ ਵਹਿੜ ਦੇਖੀ ਜਾਂਦੇ ਆ ਬਾਈ ਜੀ, ਚਾਲੀ ਕਿਲੋ ਹਕੀਕਤ ਚੋਇਆ ਵਾ।
ਬਿਲਕੁਲ ਵੀਰੇ, ਅਸੀਂ ਮੰਨ ਲਓ ਇਹ ਆ ਵੀ ਆਪਣੇ ਨਾਲ ਕੋਈ ਸੌਦਾ ਕਰ ਲਵੇ, ਚਾਹੇ ਚੋ ਕੇ ਲੈ ਜਾਵੇ ਯਾਰ।
ਅੱਛਾ,
ਇਹਦੇ ਬਾਰਾਂ ਤੇਰਾਂ ਕੁ ਦਿਨ ਰਹਿੰਦੇ ਆ ਵੀਰੇ ਸੂਣ ਚ।
ਬਾਰਾਂ ਤੇਰਾਂ ਦਿਨ ਇਹਦੇ ਸੂਣ ਚ ਬਾਕੀ ਪਏ ਆ।
ਹਾਂਜੀ ਹਾਂਜੀ ਵੀਰੇ, ਹਾਂਜੀ।
ਤੇ ਜਿਵੇਂ ਹੁਣ ਵਿੱਚ ਵੀਰ ਕਹਿੰਦੇ ਅਸੀਂ ਡੇਢ ਲੱਖ ਲਾਤਾ ਸੀ, ਦੋ ਲੱਖ ਲਾਤਾ ਸੀ, ਸਾਡੇ ਨਾਲ ਠੱਗੀ ਹੋ ਗਈ ਜੀ। ਇਹਦੇ ਬੰਦਾ ਪੇਮੈਂਟ ਲਾਊਗਾ ਤਾਂ ਉਹਦੇ ਮਨ ਨੂੰ ਸੰਤੁਸ਼ਟੀ ਹੋਊਗੀ।
ਨਹੀਂ ਉਹ ਕੰਮ ਨਹੀਂ। ਹਾਂਜੀ ਵੀਰੇ ਬਿਲਕੁਲ, ਉਹ ਕੰਮ ਨਹੀਂ ਹੋ ਸਕਦਾ ਵੀ ਆਪਾਂ ਉਹ ਮੰਨ ਲਓ ਦੇਤੀ ਤੇ ਮੁੜ ਕੇ ਦੁੱਧ ਨਹੀਂ ਦੇਣਾ।
ਠੀਕ ਹੈ,
ਮੰਨ ਲਓ ਕੋਈ ਪ੍ਰੋਬਲਮ ਨਾ ਆਵੇ ਜਾਨਵਰ ਨੂੰ ਸੂਣ ਵੇਲੇ, ਨਹੀਂ ਇੰਨਾ ਦੁੱਧ ਲਾਜ਼ਮੀ ਦੇਊਗੀ ਇਹ।
ਠੀਕ ਹੈ। ਜੇ ਕੋਈ ਵੀਰ ਹੁਣ ਮੰਨ ਕੇ ਚੱਲੇ ਤੇ ਕੀਮਤ ਮੂੰਹ ਮੰਗੀ ਮਿਲਾਉਣੀ ਪਊਗੀ, ਤੂੰ ਵੀ ਮੂਹਰੋਂ ਚੰਗੀ ਕੀਮਤ ਲਾ ਕੇ ਲੈ ਕੇ ਆਇਆ।
ਹਾਂਜੀ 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 ਵੀਰੇ ਬਿਲਕੁਲ। ਹਾਂਜੀ ਹਾਂਜੀ ਵੀਰੇ, ਪੰਜਾਬ ਦੇ ਟੌਪ ਦੇ ਫਾਰਮ ਚੋਂ ਖਰੀਦੀ ਵੀ ਵੀਰੇ ਆਪਣੀ
ਇਹਦਾ ਆਪਾਂ ਨੂੰ ਨਾਂ ਤਾਂ ਨਹੀਂ ਪਤਾ ਕਿਹੜੇ ਦੀ ਆਪ ਆ,
ਇਹ। ਵੀਰੇ ਬਿਲਕੁਲ ਇਹ ਸੀ ਆਰ ਆਈ ਦੇ ਮਦੀਨ ਦੀ ਆਪ ਆ ਗਈ।
ਸੀ ਆਰ ਆਈ ਦੇ ਮਦੀਨ ਦੀ।
ਹਾਂਜੀ ਹਾਂਜੀ, ਤੇ ਇਹ ਬੀਜੇ ਹੈਮਲਟ ਤੋਂ ਗੱਭਣਾ ਵੀਰੇ।
ਹੁਣ ਬੀਜੇ ਹੈਮਲੇਟ।
ਹਾਂਜੀ, ਵਾਈਕਿੰਗ ਜੈਨੇਟਿਕਸ ਦੇ ਤੋਂ।
ਸੋ ਵੀਰੋ ਨਾ ਹੀ ਵਾਲੇ ਕਾਬੇ ਆ ਤੇ ਮੰਨ ਕੇ ਚੱਲ ਚੀਜ਼ ਤਾਂ ਗੱਬੀ ਹੋਣੀ ਹੋਣੀ ਆ ਯਾਰ।
ਹਾਂਜੀ ਹਾਂਜੀ ਵੀਰੇ।
ਮੈਂ ਕਹਿੰਦਾ ਹਾਲੇ ਤੱਕ ਤਾਂ ਮੇਰੇ ਨੈਟ ਤੇ ਪੰਜਾਹ ਜ਼ੀਰੋ ਬਾਹਠ ਤੇ ਜੇਗੀ ਚੱਲੀ ਜਾਂਦਾ ਸੀ ਕੱਲਾ।
ਨਹੀਂ ਫਾਰਮਾਂ 'ਚ ਵੀਰੇ ਲੱਗਿਆ ਵਾ ਕੋਈ ਉਹ ਨਹੀਂ, ਬਟ ਇਹ ਬੀਜੇ ਹੈਮਲਟ ਦੇ ਨਾਰਮਲ ਸੀਮਨ ਤੋਂ ਗੱਭਣਾ, ਸੈਕਸਡ ਤੋਂ ਨਹੀਂ ਹੈਗੀ
ਠੀਕ ਹੈ, ਠੀਕ ਹੈ। ਸੀਮਾ ਸਟਰਾ ਵੀ ਮੇਰੇ ਨਾਲ ਹੋਊ ਪਤਾ ਤਿੰਨ ਹਜ਼ਾਰ ਪੈਂਤੀ ਸੌ ਦਾ
ਵੀਰੇ। ਹੁਣ ਯਾਦ ਨਹੀਂ, ਲਗਭਗ ਹੋਊਗਾ ਇੰਨੇ ਕੁ ਦਾ ਹੋਊਗਾ, ਉਹ ਮੈਨੂੰ ਪੂਰਾ ਕਲੀਅਰ ਨਹੀਂ।
ਹੋਊ ਇੰਨੇ ਦਾ।
ਸੈਕਸ ਸੀਮਨ ਦਾ ਹੋਊ ਇੰਨੇ ਦਾ, ਨਾਰਮਲ ਪੰਦਰਾਂ ਸੌ ਦੀ ਰੇਂਜ ਦਾ ਹੋਊ ਵੀਰੇ।
ਠੀਕ ਹੈ, ਆ ਜਾਂਦਾ ਹੈਗਾ।
ਹਾਂਜੀ ਹਾਂਜੀ, ਆਪਣਾ ਨਾਰਮਲ ਲੱਗਿਆ ਬਾਈ ਇਹਨੂੰ।
ਤੇ ਤੇਰੇ ਮੰਨ ਲਾ ਫਾਰਮ ਦੇ ਵਿੱਚ ਸੂੰਦੀ ਆ ਇਹ, ਬੰਦਾ ਤੇਰੇ ਨਾਲ ਸਾਈ ਕਰਦਾਗਾ, ਚਾਲੀ ਕਿਲੋ ਤੇ ਚਵਾ ਕੇ ਦੇਗਾ।
ਹਾਂਜੀ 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 ਵੀਰੇ ਬਿਲਕੁਲ ਦੇ ਦਾਂਗੇ, ਬਿਲਕੁਲ ਦੇ ਦਾਂਗੇ।
ਠੀਕ ਹੈ। ਤੇ ਆਪਣੇ ਹਾਈਐਸਟ ਮੇਲੇ ਦਾ ਰਿਕਾਰਡ ਵੀ ਮੈਂ ਕਹਿੰਦਾ ਚਾਲੀ ਵਾਲੀ ਤੀ ਹੈ ਜਮਾ।
ਨਹੀਂ ਹੈਗਾ ਵੀਰੇ ਪੰਜਾਹ ਦੇ ਲਗਭਗ, ਸ਼ਾਇਦ ਪੰਜਾਹ ਤੋਂ ਉੱਪਰ ਹੋਵੇ ਜਾਂ ਨਾ ਪੱਕਾ ਨਹੀਂ ਪਤਾ, ਅੜਤਾਲੀ ਕੁ ਦਾ ਤਾਂ ਮੈਨੂੰ ਪਤਾ ਜੀ।
ਕਹਿੰਦਾ ਭਾਵ ਉਹਨਾਂ ਗਿਣੀਆਂ ਚੁਣੀਆਂ ਬਹਿੜਾਂ ਦੇ ਵਿੱਚ ਖੜਨ ਦੇ ਲੈਵਲ ਰੱਖਦੀ ਹੈ ਖੜਨ ਦਾ।
ਚੰਗੀ ਗਾਂ ਵੀਰੇ, ਆਪਾਂ ਇਹ ਕਹਿ ਸਕਦੇ ਹਾਂ ਵੀ ਦੁੱਧ ਚੰਗਾ ਹੁੰਦੀ ਹੈ।
ਇਹਦਾ ਰੇਟ ਕੀ ਰੱਖਿਆ ਆਪਾਂ
ਰੇਟ ਫੋਨ ਤੇ ਕਰ ਲਾਂਗੇ ਵੀਰੇ।
ਫੋਨ ਤੇ? ਇੱਕ ਵਾਰੀ ਗੇੜਾ ਕਢਾ ਦੇ ਇਹਦਾ।
ਹਾਂ, ਕਿਉਂਕਿ ਐਂ ਆ ਨਾ ਜਿਵੇਂ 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 ਤਿਆਰ ਹੋਣਾ ਵੀਰੇ ਯਾਰ, ਫਿਰ ਉਹੇ ਜਿਹਾ ਹਨਾ ਕੀਮਤ ਮੰਗੀ ਜਾਣੀ ਆ।
ਸੋ ਵੀਰੋ ਜਿਹੜੇ ਵੀਰ ਹੈਗੇ ਜਰਸੀਆਂ ਦੇ ਸ਼ੌਕੀਨ, ਸੋ ਵਪਾਰ ਦੇ ਵਿੱਚ ਤਾਂ ਚੰਗੀ ਮਾੜੀ ਚੀਜ਼ ਸਭ ਆਉਂਦੀ ਰਹਿੰਦੀ ਆ, ਤੇ ਪਰ ਅੱਜ ਤੁਹਾਨੂੰ ਕਰੀਮ ਹੀ ਦਿਖਾਉਣੇ ਪਏ ਆ, ਕਰੀਮ ਜਮਾ। ਤੇ ਬਾਕੀ ਇਹਦਾ ਦੇਖੋ ਯਾਰ ਲੈਵਲ ਯਾਰ, ਕਿਆ ਬਾਤ ਆ ਯਾਰ, ਮਨ ਖੁਸ਼ ਹੁੰਦਾ ਦੇਖ ਕੇ ਜਮਾ, ਤੁਰਦੀ ਦੇਖੋ ਕਿਆ ਬਾਤ ਆ। ਤੇ ਡਾਕਟਰ ਫਿਰ ਇਹ ਮੰਨ ਕੇ ਚੱਲ ਵੀ ਕੱਚੇ ਥਾਂ ਤੇ ਵੇਖੀ ਸੂਪ ਪੁੱਤਾਂ ਦੀ, ਹਨਾ?
ਹਾਂ ਜੀ ਹਾਂ, ਪਿਛਲੇ ਸੂਏ ਦੀਆਂ ਆਪਣੇ ਕੋਲੇ ਫੋਟੋਆਂ ਹੈਗੀਆਂ ਵੀਰੇ, ਬਹੁਤ ਬਣਦੀ ਆ।
ਠੀਕ ਹੈ,
ਊਂ ਵੀ ਲੇਵਾ ਆਇਆ ਨਹੀਂ ਟੁੱਟਦਾ ਨਹੀਂ, ਇਦੋਂ ਬਸ ਫਿਕਸ ਰੱਖਣਾ, ਇੱਥੇ ਹੀ ਰੱਖੂਗੀ।
ਠੀਕ ਹੈ। ਤੇ ਕਿਉਂਕਿ ਫਿਰ ਚਾਲੀ ਕਿਲੋ ਦੁੱਧ ਦੇਣਾ ਸਿਰ ਭਾਰ ਤਾਂ ਹੋਊਗਾ ਹੀ ਯਾਰ।
ਹਾਂ ਹਾਂ, ਜਿੰਨਾ ਮੂਹਰੇ ਇੰਨਾ ਹੀ ਪਿੱਛੇ ਕੱਢਣਾ ਵੀਰੇ ਲੇਵਾ ਨੇ ਬਰਾਬਰ।
ਠੀਕ ਹੈ। ਤੇ ਜਿਹੜੀ ਨਾਲ ਇਹਦੇ ਖੜੀ ਆ ਐਚ ਐਫ ਦੇਖੀ ਜਾਂਦੇ ਆ,
ਇਹ ਵੀਰੇ ਦੂਜਾ ਸੂਆ ਸੂਣੀ ਹੈਗੀ।
ਇਹਦਾ ਵੀ ਤੋਰੀ ਕੇ ਗੇੜਾ ਕਢਾ ਦੇ ਨਾਲ ਦੀ ਨਾਲ। ਤੇ ਇਹ ਦਿਨ ਬਾਈ ਜੀ ਕਹਿ ਲੈਂਦੀ ਹੈ,
ਇਹਦੇ ਵੀਰੇ ਇਹਦੇ ਵੀ ਬਾਰਾਂ ਤੇਰਾਂ ਦੇਣੀਆਂ ਜੀ, ਲਗਭਗ ਵਾ ਇਕੱਠੀਆਂ ਜੀ ਦੋਨੇ।
ਇਹਦੇ ਬਾਰਾਂ ਤੇਰਾਂ ਦਿਨ ਬਾਕੀ।
ਹਾਂਜੀ ਹਾਂ ਵੀਰੇ।
ਤੇ ਇਹਨੇ ਦੁੱਧ ਕਿੰਨਾ ਕੁ ਦਿੱਤਾ ਆਪਣੇ ਕੋਲ ਪਿਛਲੀ ਵਾਰ?
ਇਹਨੇ ਵੀਰੇ ਪੈਂਤੀ ਕਿਲੋ ਦੁੱਧ ਦਿੱਤਾ ਪਹਿਲਾਂ ਨੇ।
ਪਹਿਲਣ ਨੇ ਪੈਂਤੀ ਕਿਲੋ।
ਖੀਰੀ ਸੂਈ ਸੀ ਬਾਈ, ਹੁਣ ਸ਼ਾਇਦ ਚਾਰ ਦੰਦ ਹੋਵੇ ਜਾਂ ਛੇ ਹੋਊ ਵੱਧ ਤੋਂ ਵੱਧ ਬਾ।
ਠੀਕ ਹੈ।
ਹਾਂਜੀ
ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ?
ਵੀਰੇ ਦੇਖੋ, ਆਪਣਾ ਘਰੇ ਰਹਿੰਦੀ, ਆਪਾਂ ਤਾਂ ਕਹਿੰਦੇ ਪੰਤਾਲੀ ਕਿਲੋ ਆਰਾਮ ਨਾਲ ਹੀ ਦੇਣਾ ਇਹਨੇ ਦੁੱਧ।
ਠੀਕ ਹੈ।
ਅੱਗੇ ਹੁਣ ਵੀਰੇ ਅਗਲੇ ਦੀ ਸਾਂਭ ਸੰਭਾਲਾ ਕਿਹੋ ਜਿਹਾ ਦਿੰਦੀ ਆ ਜਾ ਕੇ।
ਠੀਕ ਹੈ। ਇਹਦਾ ਰੇਟ ਵੀ ਯਾਰ?
ਇਹਦਾ ਹੀ ਵੀਰੇ ਫੋਨ ਤੇ ਕਰ ਲਾਂਗੇ।
ਇਹਦੇ ਸੀਮਨ ਕਿਹੜਾ ਲੱਗਿਆ ਵਾ ਜੀ?
ਇਹ ਵੀਰੇ ਗੱਬਣ ਹੈਗੀ ਆ, ਇਹ ਸਪਾਈਕ ਤੋਂ ਆ ਵੀਰੇ।
ਸਪਾਈਕ ਤੋਂ।
ਹਾਂਜੀ, ਇਹ ਵੀ ਨਾਨ ਸੈਕਸਡ ਤੋਂ ਆ ਜੀ, ਇਹ ਵੀ ਸੈਕਸਡ ਤੋਂ ਨਹੀਂ ਹੈਗੀ।
ਠੀਕ ਹੈ।
ਹਾਂਜੀ।
ਤੇ ਕਿਤੇ ਇਹਦਾ ਨੀ ਚੱਕਰ ਸੀ ਵੀ ਮੰਨ ਕੇ ਚੱਲ ਵੀ ਜਿਹੜੇ ਆਪਾਂ ਪਸ਼ੂ ਵੇਚਣੇ ਉਹਨੇ ਨੌਨ ਸੈਕਸ ਥੋੜੀ ਫਿਰ ਕਿਰਸ ਕਰੀ ਜਾਂਦੀ ਹੈ?
ਨਹੀਂ ਨਹੀਂ ਵੀਰੇ, ਥੋੜਾ ਨਾ ਪਹਿਲਾ ਸੂਆ ਥੋੜਾ ਲੇਟ ਸੀਗਾ, ਉਸ ਕਰਕੇ ਵੀਰੇ ਅਸੀਂ ਵੀ ਪਿੱਛੇ ਨਾ ਵਗ ਜਾਣ ਗਰਮੀ ਸੂਣ ਨੂੰ, ਤਾਂ ਕਰਕੇ ਨਾਨ ਸੈਕਸਡ ਲਾਇਆ ਜੀ।
ਠੀਕ ਹੈ। ਨੌਨ ਸੈਕਸ ਲਾਏ ਆਪਾਂ।
ਨਹੀਂ ਤਾਂ ਸਾ- ਹੁਣ ਤੱਕ ਦੇਖ ਲਓ ਜਿੰਨੀਆਂ ਗਾਵਾਂ ਸੂਈਆਂ ਸਾਰੀਆਂ ਦੀਆਂ ਬੱਸੀਆਂ ਹੀ ਆ ਵੀਰੇ।
ਠੀਕ ਹੈ, ਠੀਕ ਹੈ। ਤੇ ਫਿਰ ਵਧੀਆ ਚੰਗੀ ਬਰੀਡ ਤਿਆਰ ਕਰੀ ਬੈਠਾ ਹਨਾ?
ਹਾਂ ਜੀ ਹਾਂ। ਹਾਂ ਜੀ ਹਾਂ।
ਤੇ ਇੱਕ ਫਿਰ ਜਰਸੀ ਬੱਚੀ ਬੁੱਚੀ ਵੀ ਨਾਲ ਫਿਰ ਤਿਆਰ ਕਰੀਏ ਨਾ ਮਗਰ ਦੇ ਮਗਰ ਹਨਾ?
ਜਰਸੀ ਹੈਗੀਆਂ ਵੀਰੇ, ਬੱਸੀਆਂ ਦੋ ਕੁ ਹੈਗੀਆਂ,
ਠੀਕ ਹੈ। ਵੀ ਫਿਲਹਾਲ ਆਪਣੇ ਨਗ ਦੋ ਹੀ ਸੇਲ ਆ।
ਦੋ ਹੀ ਨਗ ਸੇਲ ਆ ਵੀਰੇ। ਬਾਕੀ ਜੇ ਕੋਈ ਹੋਊ ਕਿਸੇ ਦਾ ਮਨ ਦੁੱਧ ਦਿੰਦੀ ਇੱਕ ਅੱਧੀ ਬੈੜ ਵੇਚ ਸਕਦੇ ਆ।
ਠੀਕ ਹੈ, ਵੇਚ ਦਾਂਗੇ ਇੱਕ ਦੀ।
ਜਿਹੜੀਆਂ ਦੁੱਧ ਤਿਆਰ ਆ, ਜਿਹੜੀਆਂ ਦਾ ਮੰਨ ਲਓ ਪੰਤਾਲੀ ਪੰਤਾਲੀ ਕਿਲੋ ਹੈਗਾ ਗਾ ਹੁਣ।
ਠੀਕ ਹੈ। ਤੇ ਆਪਣਾ ਨੰਬਰ ਐਡਰੈਸ ਫੇਰ ਬੋਲ ਜੀ ਇੱਕ ਵਾਰੀ।
ਨਾਮ ਵੀਰੇ ਮੇਰਾ ਮਨਜੀਤ ਸਿੰਘ, ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲਾ। ਨੰਬਰ ਹੈਗਾ ਪਚੱਤਰ ਜ਼ੀਰੋ ਛਿਆਸੀ ਛਿਆਸੀ ਇੱਕ ਸੌ ਦਸ।
ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।